ਜਿਹੇ ਥੋੜ੍ਹੇ ਜਿਹੇ ਵਰਕਿਆਂ 'ਚ ਬਹੁਤ ਅੱਛਾ ਕੰਮ ਹੈ। ਜਿਹੜੇ ਬੰਦੇ ਨਹੀਂ ਜਾਣਦੇ ਏ ਆਈ ਬਾਰੇ, ਉਹਨਾਂ ਨੂੰ ਜ਼ਰੂਰ ਇਹ ਮੈਗਜ਼ੀਨ ਪੜ੍ਹਨਾ ਚਾਹੀਦਾ। ਅਤੇ ਮੈਨੂੰ ਲੱਗਦਾ ਕਿ ਹੋ ਕੀ ਰਿਹਾ ਦੁਨੀਆ ਭਰ 'ਚ, ਉਹਦੇ ਬਾਰੇ ਕੁਛ ਦਰਵਾਜ਼ੇ ਖੁੱਲ੍ਹਣਗੇ। ਮੈਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਪਹਿਲਾਂ ਛੋਟੀਆਂ ਛੋਟੀਆਂ ਕਰਨੀਆਂ ਚਾਹੁੰਦਾ। ਤੁਹਾਨੂੰ ਯਾਦ ਹੋਣਾ ਕਿ ਪੇਜਰ ਹੁੰਦੇ ਸੀ ਪਹਿਲਾਂ, ਅਤੇ ਲੈਬਨਾਨ ਵਿੱਚ ਹਮਸ ਵਾਲਾ ਨੇ ਤਿੰਨ ਹਜ਼ਾਰ ਪੇਜਰ ਲੈ ਲਿਆ ਆਪਦੇ ਬੰਦਿਆਂ 'ਤੇ ਕੰਮ ਨੂੰ ਇਨਫੋਰਮੇਸ਼ਨ ਸ਼ੇਅਰ ਕਰਨ ਲਈ। ਅਤੇ ਇਜ਼ਰਾਈਲ ਨੇ ਜਿੱਥੋਂ ਬਣਿਆ ਸੀ ਸਵਿਟਜ਼ਰਲੈਂਡ 'ਚੋਂ, ਉਹਦੇ ਹਰੇਕ 'ਚ ਦੋ ਜਾਂ ਤਿੰਨ ਗ੍ਰਾਮ ਆਰ ਡੀ ਐਕਸ ਪਵਾਤਾ। ਅਤੇ ਸਾਲ ਪਹਿਲਾਂ ਜਦੋਂ ਇਹਨਾਂ ਲੜਾਈ ਲੜਾਈ ਸ਼ੁਰੂ ਹੋਈ ਇਰਾਨ ਦੀ, ਈਰਾਨ ਖਿਲਾਫ ਬਾਅਦ ਵਿੱਚ ਆਈ, ਪਹਿਲਾਂ ਗਾਜ਼ਾ ਪੈਲਸਟੀਨ ਖਿਲਾਫ, ਉਹ ਇਕੱਠਿਆਂ ਨੂੰ ਬਲਾਸਟ ਕਰਕੇ ਤਿੰਨ ਸੌ ਬੰਦੇ, ਤੁਹਾਨੂੰ ਬਹੁਤ ਨੂੰ ਪਤਾ ਹੋਣਾ। ਹਾਂ, ਸੋ ਟੈਕਨੋਲੋਜੀ ਸੀਗੀ ਪੇਜਰ ਦੀ। ਕੌਣ ਉਹਦੀ ਮਲਕੀਅਤ ਰੱਖਦਾ ਇਹ ਡਿਸਾਈਡ ਕਰਦਾ ਕਿਵੇਂ ਵਰਤਣੀ। ਇਕੱਲਾ ਮੈਸੇਜ ਦੇਣ ਲਈ ਨਹੀਂ, ਉਹ ਬੰਦੇ ਮਾਰਨ ਲਈ ਵੀ ਵਰਤੀ ਜਾ ਸਕਦੀ। ਸੋ ਟੈਕਨੋਲੋਜੀ ਇਕੱਲਾ ਹੋਣਾ ਕਾਫੀ ਨਹੀਂ, ਕੌਣ ਉਹਨੂੰ ਕੰਟਰੋਲ ਕਰਦਾ, ਕੌਣ ਬਣਾਉਂਦਾ, ਓਵਰਆਲ ਸਟਰਕਚਰ ਵਿੱਚ ਕੌਣ ਮਾਸਟਰ ਹੈ, ਕੰਜ਼ਿਊਮਰ ਨਹੀਂ, ਉਹ ਬਹੁਤ ਮਹੱਤਵ ਰੱਖਦਾ। ਅਤੇ ਮੈਨੂੰ ਲੱਗਦਾ ਏ ਆਈ ਵੀ ਹੈ ਜਿਹੜੀ I M F, World Bank, ਜਿੰਨੇ ਵੀ ਮਲਟੀਨੈਸ਼ਨਲ ਕਾਰਪੋਰੇਸ਼ਨਜ਼ ਹੈ, ਜਿਹੜਾ ਗਲੋਬਲ ਇਕਨੋਮਿਕ ਪਾਵਰਜ਼ ਹੈ, ਉਹ ਕੰਟਰੋਲ ਕਰਦੇ ਆ, ਨੰਬਰ ਇੱਕ। ਦੂਸਰੀ ਗੱਲ, ਮੈਨੂੰ ਇਹ ਲੱਗਦਾ ਕਿ ਜਦੋਂ ਮੋਬਾਈਲ ਆਏ ਸੀਗੇ, ਅਸੀਂ ਇਹਨਾਂ ਨੂੰ ਕਮਿਊਨੀਕੇਸ਼ਨ ਲਈ ਵਰਤਦੇ ਸੀਗੇ, ਪਰ ਉਹਨਾਂ ਨੇ ਕੀ ਕੀਤਾ, ਇੱਕ ਮੋਬਾਈਲ ਨੇ, ਲੈਪਟਾਪ ਨੇ ਤੁਹਾਡਾ ਮਨ ਕੋਲੋਨਾਈਜ਼ ਕਰ ਲਿਆ। ਇੰਨੀਆਂ ਐਡਸ ਆਉਂਦੀਆਂ ਰੋਜ਼, ਜਿਹੜੀ ਤੁਸੀਂ ਇੰਡੀਵਿਜੂਅਲੀ ਰਿਪੀਟਡਲੀ ਸੁਣੀ ਜਾਂਦੇ ਹੋ ਸੁਣੀ ਜਾਂਦੇ ਹੋ ਕਿ ਸਾਰੇ ਹਿੰਦੁਸਤਾਨੀਆਂ ਨੂੰ ਇਹ ਗੱਲ ਲੱਗਦਾ ਹੀ ਨਹੀਂ ਕਿ ਗਾਜ਼ਾ ਵਿੱਚ ਜੈਨੋਸਾਈਡ ਹੋ ਗਿਆ, ਐਥਨਿਕ ਕਲੀਨਜ਼ਿੰਗ ਹੋ ਗਈ, ਤੇ ਕੋਈ ਉਹਦੇ ਖਿਲਾਫ ਇੱਕ ਵੀ ਨਹੀਂ ਬੋਲਦਾ। ਅਸੀਂ ਰੋਜ਼ ਖਬਰਾਂ ਸੁਣਦੇ ਹਾਂ। ਫਿਰ ਉਹੀ ਗੱਲ ਕਿ ਕੌਣ ਕੰਟਰੋਲ ਕਰਦਾ ਇਨਫੋਰਮੇਸ਼ਨ ਨੂੰ, ਕੌਣ ਮੀਡੀਆ ਕੰਟਰੋਲ ਕਰਦਾ, ਕਿਹੜੇ ਡਾਟਾ, ਕਿਹੜੀ ਇਨਫੋਰਮੇਸ਼ਨ ਕਿੱਥੇ ਜਾਣੀ ਹੈ, ਇਹ ਬਹੁਤ ਮਹੱਤਵ ਰੱਖਦੀ ਹੈ। ਕਿਸਾਨ ਐਜੀਟੇਸ਼ਨ ਜਦੋਂ ਹੋਈ ਸੀ, ਉਦੋਂ ਟੋਲੀ ਟਾਈਮਸ ਚਲਾਇਆ ਸੀ, ਇੱਕ ਆਲਟਰਨੇਟਿਵ ਮੀਡੀਆ ਚਲਾ ਲਿਆ, ਉਹ ਬਹੁਤ ਇਫੈਕਟਿਵ ਰਿਹਾ ਅਤੇ ਉਹਨੇ ਬਹੁਤ ਲੋਕ ਆਰਗੇਨਾਈਜ਼ ਵੀ ਕਰਤੇ। ਸੋ ਇਸ ਕਰਕੇ ਜਿੰਨਾ ਚਿਰ ਤੁਸੀਂ ਆਪਦਾ ਜਿਹੜਾ ਆਲਟਰਨੇਟਿਵ ਮੀਡੀਆ ਹੈਗਾ ਉਹਨੂੰ ਕੰਟਰੋਲ ਨਹੀਂ ਕਰਦੇ, ਓਨਾ ਚਿਰ ਨਿਊਟਰਲੀ ਤੁਸੀਂ ਕਿਸੇ ਵੀ ਟੈਕਨੋਲੋਜੀ ਨੂੰ ਨਹੀਂ ਦੇਖ ਸਕਦੇ। ਟੈਕਨੋਲੋਜੀ ਇਕੱਲੀ ਆਪਣੇ ਆਪ ਵਿੱਚ ਕੁਛ ਨਹੀਂ ਹੁੰਦੀ, ਟੈਕਨੋਲੋਜੀ ਦਾ ਮਾਸਟਰ ਕੌਣ ਹੈ? ਜਿੰਨੇ ਹਾਰੇ ਲੋਕ ਹੈ, ਜਿੰਨੇ ਹਾਰ ਰਹੇ ਲੋਕ ਹੈ, ਜਿੰਨੇ ਮਾਰਜਨਲਾਈਜ਼ ਲੋਕ ਹੈ, ਟਰਾਈਬਲਸ ਹੈ, ਬਲੈਕਸ ਹੈ, ਨਾਨ ਇੰਗਲਿਸ਼ ਨੋਇੰਗ ਹੈ, ਉਹ ਸਾਰੇ ਦੇ ਸਾਰੇ ਜਿਹੜਾ ਗਲੋਬਲ ਨੈਟਵਰਕ ਇਨਫੋਰਮੇਸ਼ਨ ਦਾ, ਨੌਲੇਜ ਦਾ, ਉਹ 'ਚੋਂ ਬਾਹਰ ਹੈ।
ਅਸੀਂ ਜਿਹੜੇ ਲੋਕ ਹਾਂ, ਅਸੀਂ ਮਨੁੱਖ ਹੈ ਜਿਹੜਾ ਸਾਹਿਤ ਸੈਂਸਿਟਿਵਿਟੀ ਲਈ ਪੜ੍ਹਦਾ। ਸਾਹਿਤਕਾਰ ਦੇ ਤੌਰ 'ਤੇ ਅਸੀਂ ਬਰਾਬਰੀ, ਇਨਸਾਫ, ਮੁਹੱਬਤ ਇਹ ਚਾਹੁੰਦੇ ਹਾਂ। ਜਿਹੜੀ ਚੀਜ਼ ਐਥੀਕਲ ਨਹੀਂ ਹੁੰਦੀ, ਉਹ ਸਾਹਿਤਿਕ ਨਹੀਂ ਹੋ ਸਕਦੀ। ਸਾਇੰਸ ਤੇ ਟੈਕਨੋਲੋਜੀ ਸਾਇੰਸ ਡਿਵੈਲਪਮੈਂਟ ਤਾਂ ਕਰਦੀ, ਪਰ ਇਹ ਨਹੀਂ ਸੋਚਦੀ ਕਦੇ ਵੀ, ਉਹ ਇਸ ਨਹੀਂ ਸੋਚਦੀ ਕਿ ਇਨਸਾਨ ਲਈ ਚੰਗਾ ਹੋਊ ਕਿ ਮਾੜਾ ਹੋਊ, ਸਮਾਜ ਲਈ ਚੰਗਾ ਹੋਊ ਕਿ ਮਾੜਾ ਹੋਊ, ਇਹ ਸੋਚਦੇ ਨਹੀਂ। ਇਹ ਸਾਇੰਸ ਤੇ ਟੈਕਨੋਲੋਜੀ ਦੀ ਇਹ ਫਿਤਰਤ ਹੈ ਕਿ ਉਹ ਆਪਣੀ ਗਰੋਥ ਕੱਲੀ ਮਟੀਰੀਅਲ ਬੇਸਿਸ 'ਤੇ ਕਰਦੀ ਹੈ, ਐਥੀਕਲ ਬੇਸਿਸ 'ਤੇ ਨਹੀਂ ਕਰਦੀ। ਸੋ ਸਾਨੂੰ, ਅਸੀਂ ਜਿਹੜੇ ਲੋਕ ਹਾਂ ਸਾਹਿਤ ਵਾਲੇ, ਮੈਨੂੰ ਲੱਗਦਾ ਸਾਨੂੰ ਬਹੁਤ ਵਾਰ ਇਸ ਬਾਰੇ ਸੁਚੇਤ ਹੋਣ ਦੀ ਗੱਲ ਹੈ। ਰਾਜਪਾਲ ਹੋਣਾਂ ਦੀ ਬਹੁਤ ਸਹੀ ਗੱਲ ਹੈ ਕਿ ਅਸੀਂ ਜਿੰਨਾ ਚਿਰ ਆਪਦੇ ਫਰਜ਼ਾਂ ਪ੍ਰਤੀ ਜ਼ਿੰਮੇਵਾਰ ਨਹੀਂ ਹੁੰਦੇ, ਇੰਨਾ ਇਨਫੋਰਮੇਸ਼ਨ ਦਾ ਗਲੱਟ ਹੈ ਜਿਹਦੇ 'ਚ ਨਫ਼ਰਤ ਫੈਲਾਈ ਜਾਂਦੀ ਹੈ। ਤੁਸੀਂ ਦੇਖੋ ਕਿ ਅੱਗੇ ਲੋਕਲ ਕਮਿਊਨਿਟੀਜ਼ ਹੁੰਦੀਆਂ ਸੀ, ਤੁਸੀਂ ਮੁਹੱਲੇ 'ਚ ਬੈਠਦੇ ਸੀ, ਤੁਹਾਡੇ ਮੁਹੱਲੇ ਦੀਆਂ ਜਿਹੜੀਆਂ ਸਮੱਸਿਆਵਾਂ ਸੀ ਉਹ ਕਮਿਊਨਿਟੀ ਬਣ ਜਾਂਦੀ ਸੀ, ਉਹ ਉਹਦੀਆਂ ਗੱਲਾਂ ਕਰਦੇ ਸੀ। ਹੁਣ ਨੈੱਟ ਨੇ ਕੀ ਕੀਤਾ ਕਿ ਤੁਸੀਂ ਕੈਨੇਡਾ 'ਚ ਬੈਠੇ, ਅਮਰੀਕਾ 'ਚ ਬੈਠੇ, ਨਿਊਜ਼ੀਲੈਂਡ 'ਚ ਬੈਠੇ, ਇੰਗਲੈਂਡ 'ਚ ਬੈਠੇ ਖਾਲਿਸਤਾਨੀ ਹੋ ਸਕਦੇ ਹੋ। ਜਿਨ੍ਹਾਂ ਨੇ ਕਦੇ ਜਿਨ੍ਹਾਂ ਦੇ ਕਦੇ ਜਵਾਕ ਨੇ ਇੱਥੇ ਨਹੀਂ ਆਉਣਾ ਹਿੰਦੁਸਤਾਨ, ਕਦੇ ਉਹਨਾਂ ਦਾ ਕੋਈ ਇੰਟਰਸਟ ਨਹੀਂ, ਉਹ ਪੰਜਾਬੀ ਬੋਲਦੇ ਨਹੀਂ, ਪਰ ਉਹ ਇੱਥੇ ਕਹਿੰਦੇ ਖਾਲਿਸਤਾਨ ਬਣਾਉਣਾ। ਐਵੇਂ ਕੋਈ ਮੰਦਰ, ਕੋਈ ਗੁਰਦੁਆਰਾ ਬੈਠਾ ਕਿਸੇ ਵੀ ਚੀਜ਼ ਨੂੰ ਇੱਕ, ਤੁਸੀਂ ਯਾਦ ਹੋਣਾ ਪਿੱਛੇ ਜੇ ਦੋ ਕੁ ਸਾਲ ਪਹਿਲਾਂ ਖਬਰ ਆਈ ਸੀਗੀ ਕਿ ਕੈਲੀਫੋਰਨੀਆ ਵਿੱਚ ਸੈਨ ਫਰਾਂਸਿਸਕੋ ਇੱਕ ਸੜਕ 'ਤੇ ਨਾ ਬੈਰੀਅਰ ਲੱਗਿਆ, ਉਹਨਾਂ ਨੇ ਉਹ ਲਾਲ ਲਾਲ ਜਿਹੇ ਛੋਟੇ ਜਿਹੇ ਪਿੱਲਰ ਜਿਹੇ ਹੁੰਦੇ ਉੱਥੇ ਤਿੰਨ ਤਿੰਨ ਫੁੱਟ ਦੇ ਸੜਕ 'ਤੇ ਰੱਖਤੇ, ਜੋ ਚੱਕ ਕੇ ਲਿਜਾਣ ਲੱਗੇ ਬਾਕੀ ਦਾ ਚੱਕ ਕੇ ਲੈ ਗਏ, ਇੱਕ ਵੱਧ ਗਿਆ, ਉਹਨਾਂ ਨੇ ਸੜਕ ਦੇ ਪਾਸੇ ਰੱਖਤਾ। ਜਿਹੜੇ ਆਪਣੇ ਭਾਈ ਆਪਣੇ ਹਿੰਦੁਸਤਾਨੀ ਰਹਿੰਦੇ, ਉਹਨਾਂ ਨੇ ਸੋਚਿਆ ਸ਼ਿਵਲਿੰਗ ਉਹਦੀ ਪੂਜਾ ਕਰਨ ਲੱਗ ਗਏ। ਨਾ ਸਮੱਸਿਆ ਉਹਨਾਂ ਨੂੰ ਪਤਾ ਹੈ ਪੱਥਰ ਹੈ, ਉਹ ਹੈ ਵੀ ਇੱਕ ਰੋਡ ਡਾਈਵਰਸ਼ਨ ਦਾ ਸਾਧਨ। ਸੋ ਜਿੰਨਾ ਚਿਰ ਸਾਹਿਤ ਵਾਲੇ ਆਪਦੀ ਸਮਾਜਿਕ ਜ਼ਿੰਮੇਵਾਰੀ ਪ੍ਰਤੀ ਸੁਚੇਤ ਨਹੀਂ ਹੁੰਦੇ, ਓਨਾ ਚਿਰ ਜਿਹੜਾ ਟੈਕਨੋਲੋਜੀ ਦਾ ਜਿਵੇਂ ਕੰਟਰੋਲ ਹੈ ਉਹ ਵੱਧ ਤੋਂ ਵੱਧ ਮੋਨੋਲਿਥਿਕ ਹੋ ਜਾਂਦਾ, ਪਾਵਰਫੁਲ ਵੱਧ ਪਾਵਰਫੁਲ ਹੋਈ ਜਾਂਦੇ ਆ। ਤੁਸੀਂ ਦੇਖੋ ਕਿ ਬਹੁਤ ਸਾਰੇ ਬੰਦੇ ਜਿਹੜੇ ਸਕੂਲਾਂ ਕਾਲਜਾਂ 'ਚ ਲੈਕਚਰਰ ਲੱਗਦੇ ਆ, ਉਹਨਾਂ ਨੂੰ ਸੋਲਾਂ ਹਜ਼ਾਰ, ਪੰਦਰਾਂ ਹਜ਼ਾਰ, ਛੇ ਸੌ, ਇੱਕੀ ਹਜ਼ਾਰ, ਜਿਹੜੇ ਰਿਟਾਇਰਡ ਪ੍ਰੋਫੈਸਰ ਨੂੰ ਸਵਾ ਲੱਖ ਪੈਨਸ਼ਨ। ਜਿਹੜਾ ਬੰਦਾ ਜਵਾਕ ਪੜ੍ਹਾਈ ਬੈਠਾ, ਵਿਆਹੀ ਬੈਠਾ, ਘਰ ਬਣਾਈ ਬੈਠਾ, ਉਹਨੂੰ ਸਵਾ ਲੱਖ ਪੈਨਸ਼ਨ। ਜਿਹੜਾ ਆਪ ਪੀ ਐਚ ਡੀ ਕੀਤੀ ਹੈ ਹਜੇ ਅਤੇ ਅਨਇੰਪਲੋਇਡ ਆ, ਵਿਆਹ ਹੋਇਆ ਨਹੀਂ, ਜਾਂ ਉਹਨੂੰ ਇੱਕੀ ਹਜ਼ਾਰ, ਪੱਚੀ ਹਜ਼ਾਰ, ਕੋਈ ਬੋਲਦਾ ਨਹੀਂ।
ਮੈਂ ਆਪ ਰਿਟਾਇਰਡ ਪ੍ਰੋਫੈਸਰ ਹਾਂ। ਮਤਲਬ ਤੁਹਾਨੂੰ ਇਨਜਸਟਿਸ ਤਾਂ ਦੀਂਹਦਾ, ਭਾਵੇਂ ਤੁਸੀਂ ਬੈਨੀਫੀਸ਼ੀਅਰੀ ਹੋ ਸਿਸਟਮ ਦੇ, ਪਰ ਇਨਜਸਟਿਸ ਤਾਂ ਦੀਂਹਦਾ ਨਾ। ਸੋ ਮੈਨੂੰ ਇਹ ਲੱਗਦਾ ਕਿ ਜਿਹੜਾ ਕੰਮ ਕਰਦੇ, ਤਰਕਸ਼ੀਲ ਕੰਮ ਕਰਦੇ, ਜਿਹੜਾ ਇਹ ਮੈਗਜ਼ੀਨ ਕੰਮ ਕਰਦਾ, ਇਹ ਬਹੁਤ ਪੋਜ਼ਿਟਿਵ ਕ੍ਰੀਏਟਿਵ ਕੰਮ ਹੈ, ਪਰ ਸਾਨੂੰ ਆਪਦੀ ਜ਼ਿੰਮੇਵਾਰੀ ਦਾ ਵੀ ਅਹਿਸਾਸ ਕਰਨਾ ਚਾਹੀਦਾ ਹੈ। ਇਕੱਲਾ ਸੈਲੀਬ੍ਰੇਟ ਕਰ ਦੇਣਾ ਕਿ ਮੋਬਾਈਲ ਆ ਗਿਆ ਜੀ, ਏ ਆਈ ਆ ਗਈ, in itself they can be very dangerous. ਤੁਹਾਡੇ ਮਨ ਸਾਰੇ ਤੋਂ- ਇੰਨੀ ਇੱਥੇ ਸਾਰੇ ਨੱਬੇ ਪਰਸੈਂਟ ਬੰਦਿਆਂ ਨੂੰ ਹਿੰਦੁਸਤਾਨ 'ਚ ਲੱਗਦਾ ਕਿ ਪਾਕਿਸਤਾਨ ਜਾਂ ਮੁਸਲਮਾਨ ਸਾਰੇ ਸਾਰੇ ਦੇ ਸਾਰੇ ਇੱਕੋ ਹੈ ਤੇ ਉਹ ਸਾਰੇ ਮਾੜੇ ਹੈ। ਤੁਹਾਨੂੰ ਪਤਾ ਹੈ ਕਿ ਪੰਤਾਲੀ ਦੇਸ਼ ਮੁਸਲਮਾਨ ਹੈ ਤੇ ਪੰਤਾਲੀ ਚੋਂ ਚੁਤਾਲੀ ਅਮਰੀਕਾ ਨਾਲ ਖੜੇ ਹੈ। ਇਜ਼ਰਾਈਲ ਕੱਲਾ, ਉਹ ਈਰਾਨ ਕੱਲਾ ਹੀ ਹੈ, ਕੋਈ ਨਹੀਂ ਉਹਦੇ ਨਾਲ। ਪਾਕਿਸਤਾਨ ਦਾ ਜਿਹੜਾ ਪ੍ਰੈਜ਼ੀਡੈਂਟ ਹੈ ਜਾਂ ਪ੍ਰਾਈਮ ਮਿਨਿਸਟਰ, ਉਹਨੂੰ ਨਹੀਂ ਸੱਦਦੇ ਉਹ, ਜਿਹੜਾ ਫੀਲਡ ਮਾਰਸ਼ਲ ਹੈ ਉਹਨੂੰ ਸੱਦਦਾ ਟਰੰਪ। ਉਹ ਡੈਮੋਕ੍ਰੇਸੀ ਦੇ ਮਦਈ ਆ ਉਹ। ਜਿਹੜਾ ਜਿੱਤਿਆ ਬੰਦਾ ਸੀ ਇਮਰਾਨ ਖਾਨ, ਉਹ ਜੇਲ੍ਹ 'ਚ ਬੈਠਾ। ਇਮਰਾਨ ਖਾਨ ਨੇ ਕਹਿੰਦਾ, ਮੈਂ ਇਹਨਾਂ ਦੇ ਪ੍ਰਾਈਮ ਮਿਨਿਸਟਰ ਨਾਲ ਗੱਲ ਨਹੀਂ ਕਰਨੀ, ਮੈਂ ਤਾਂ ਜਿਹੜਾ ਫੀਲਡ ਮਾਰਸ਼ਲ ਹੈ, ਆਰਮੀ ਚੀਫ, ਉਹਦੇ ਨਾਲ ਗੱਲ ਕਰਨੀ, because he run the show. ਸੋ ਇਸ ਕਰਕੇ ਤੁਸੀਂ ਇਹ ਦੇਖੋ ਕਿ ਨਹੀਂ ਤਾਂ ਪੰਤਾਲੀ ਦੇਸ਼ ਹੋਣ ਮੁਸਲਮਾਨ ਤੇ ਮੁਸਲਮਾਨਾਂ ਦਾ ਜੈਨੋਸਾਈਡ ਹੋ ਰਿਹਾ ਹੋਵੇ, ਗਾਜ਼ਾ ਖਤਮ ਹੋਈ, ਗਾਜ਼ਾ 'ਚ ਜਵਾਨ ਹੀ ਹੈ ਨਹੀਂ, ਜਵਾਨ ਬੱਚੇ ਹੀ ਹੈ ਨਹੀਂ, it has been cleaned, ਸਾਰੇ ਘਰ ਸਾਫ਼, ਬੰਦੇ ਮਾਰਤੇ। ਇਰਾਕ ਦਾ ਦਸ ਸਾਲ ਬਲੌਕੇਡ ਰਿਹਾ, ਉੱਥੇ ਕੋਈ ਪੋਲੀਓ ਡ੍ਰੌਪਸ ਨਹੀਂ ਦਿੱਤੇ। ਵੀਹ ਸਾਲ ਅਫਗਾਨਿਸਤਾਨ ਦਾ ਬਲੌਕੇਡ, ਆਕੂਪਾਈਡ ਕਾਲੋਨੀ ਰਹੀ, ਕੋਈ ਨਹੀਂ ਬੋਲਦਾ, ਕੋਈ ਉਹਦੀ ਇਨਫੋਰਮੇਸ਼ਨ ਨਹੀਂ। ਇੱਕ ਬੰਦਾ ਕੋਈ ਕੋਈ ਇੱਕ ਬੰਦਾ ਕਿਸੇ ਮੁਸਲਮਾਨ ਨਾਂ ਦਾ ਕੋਈ ਜਾਂ ਸਿੱਖ ਨਾਂ ਦਾ ਜਾਂ ਕਿਸੇ ਲੈਵਲ ਤੇ ਵੀ ਜਿਹੜਾ ਤੁਹਾਨੂੰ ਮਾਈਨੋਰਿਟੀ ਲੱਗਦਾ, ਉਹ ਫੜਿਆ ਜਾਵੇ ਤੇ ਇਸ਼ੂ ਬਣ ਜਾਂਦਾ, ਉਹਦੇ ਤੇ ਪੰਦਰਾਂ ਦਿਨ ਕਹਾਣੀਆਂ ਚੱਲੀ ਜਾਂਦੀਆਂ। ਜਦੋਂ ਲੋਕ ਕੋਵਿਡ ਥੱਲੇ ਮਰ ਰਹੇ ਸੀ, ਉਦੋਂ ਇੱਕ ਨਸਲ ਇੱਕ ਰਾਜਪੂਤ ਨਾਂ ਦਾ ਐਕਟਰ ਹੈ ਜਿਹੜਾ ਸੁਸਾਈਡ ਕਰ ਜਾਂਦਾ ਹੈ, ਉਹ ਛੇ ਮਹੀਨੇ ਹੀ ਖਬਰ ਚੱਲੀ ਜਾਂਦੀ ਕਿ ਉਹਨੂੰ ਮਾਰਤਾ, ਜਦੋਂ ਕਿ ਉਹ ਬੰਦ ਕਮਰੇ 'ਚ ਸੁਸਾਈਡ ਕੀਤਾ ਸੀ। This is how stories are made. ਅਸਲ ਸਟੋਰੀ ਨੂੰ ਕਵਰ ਕਰਨ ਲਈ ਆਰਟੀਫੀਸ਼ੀਅਲ ਸਟੋਰੀਜ਼ ਬਣ ਜਾਂਦੀਆਂ ਨੇ ਮੀਡੀਆ ਤੇ। ਲਿਟਰੇਚਰ ਵਾਲਿਆਂ ਦਾ ਭਾਈ ਸਾਡਾ ਕੰਮ ਹੈ ਕਿ ਅਸੀਂ ਰੀਅਲ ਸਟੋਰੀ ਬਣੀਏ। ਜਿਹੜਾ ਲਿਟਰੇਚਰ ਆਪੋਜੀਸ਼ਨਲ ਨਹੀਂ ਹੈਗਾ, ਉਹ ਲਿਟਰੇਚਰ ਹੀ ਨਹੀਂ। ਲਿਟਰੇਚਰ ਹੁੰਦਾ ਹੀ ਆਪੋਜੀਸ਼ਨਲ ਹੈ, ਤਾਂ ਹੀ ਉਹ ਹਿਊਮਨਿਸਟਿਕ ਹੋਊ, ਤਾਂ ਹੀ ਨਿਆਂ ਦੀ ਗੱਲ ਕਰੂ, ਕਿਉਂਕਿ ਸਾਰੇ ਜਿਹੜੇ ਸਿਸਟਮ ਹੈ ਉਹ ਅਨਿਆਂ ਤੇ ਇਨਇਕੁਐਲਿਟੀ ਤੇ ਆਧਾਰਿਤ ਹੁੰਦੇ ਆ। ਥੋੜ੍ਹੀ ਮੋਟੀ ਰਿਸਪਾਂਸਿਬਿਲਿਟੀ ਸਾਹਿਤ ਪੂਰੀ ਕਰਦਾ ਹੈ, ਪਰ ਮੈਨੂੰ ਲੱਗਦਾ ਇਹ ਤੋਂ ਵੱਧ ਕਰਨੀ ਚਾਹੀਦੀ ਹੈ। ਮਿਹਰਬਾਨੀ।